ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਲੂਆਣਾ, ਬੱਲੂਆਣਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ। ਇਹ ਗਿੱਦੜਬਾਹੇ ਦੇ ਵੀ ਨੇੜੇ ਰਹਿ ਜਾਂਦਾ ਹੈ, ਬਠਿੰਡੇ ਤੋਂ ਮਲੋਟ ਵਾਲੀ ਸੜਕ ਦੇ ਉੱਤੇ ਆਉਂਦਾ ਹੈ। ਇਸ ਘਰ ਦੇ ਵਿੱਚ ਮੇਰੀ ਦੂਜੀ ਵੀਡੀਓ ਹੈ। ਕੁਛ ਟਾਈਮ ਪਹਿਲਾਂ ਇੱਕ ਵੀਡੀਓ ਬਣਾਈ, ਜਿਹੜੇ ਘਰ 'ਚ ਚੰਗੇ ਪਸ਼ੂਆਂ ਦਾ ਸ਼ੌਂਕ ਹੈ ਨਾ, ਤਾਂ ਉੱਥੇ ਉਹ ਸ਼ੌਂਕ ਬਣਿਆ ਹੀ ਰਹਿੰਦਾ। ਉਸ ਵੀਡੀਓ ਦੇ ਵਿੱਚ ਇੱਕ ਮੱਝ ਦਿਖਾਈ ਜਿਹੜੀ ਬੜੀ ਚੰਗੀ ਕੀਮਤ ਤੇ ਵਿਕੀ। ਕਾਰਨ ਇਹ ਹੈ ਵੀ ਉਹ ਪਸ਼ੂ ਸੋਹਣੇ ਬਾਈ ਜੀ ਹੋਰੀ ਸੰਭਾਲਦੇ ਆ ਤੇ ਮੱਝ ਉਹ ਵੀ ਬੜੀ ਚੰਗੀ ਸੀ। ਇਸ ਟਾਈਮ ਘਰ 'ਚ ਤੁਸੀਂ ਦੋ ਮੱਝਾਂ ਦੇਖ ਰਹੇ ਹੋ ਸਾਹਮਣੇ ਤੇ ਇੱਕ ਇਧਰ ਕੱਟਾ ਦੇਖ ਲਓ। ਨੋਟ ਕਰਿਓ ਜੇ, ਸੰਭਾਲ ਦਾ ਮੁੱਲ ਹੁੰਦਾ ਦੋਸਤੋ, ਤੇ ਸਾਂਭੇ ਕਿੰਨੇ ਸੋਹਣੇ ਆ ਪਸ਼ੂ ਬਾਈ ਜੀ ਹੋਰਾਂ ਨੇ। ਚਮਕ ਦੇਖ ਲਓ, ਕਾਲੇ ਕਿੰਨੇ ਕਾ ਪਸ਼ੂ ਉਹ ਤੁਸੀਂ ਦੇਖ ਸਕਦੇ ਹੋ। ਤੇ ਦੂਜੀ ਗੱਲ ਹੈ, ਜਦੋਂ ਖਰੀਦਦੇ ਆ ਪਸ਼ੂ ਜਾਂ ਆਪਾਂ ਸੀਮਨ ਭਰਾਉਣੇ ਆ, ਉਹ ਚੰਗਾ ਹੁੰਦਾ ਤਾਂ ਹੀ ਇਦਾਂ ਦੇ ਪਸ਼ੂ ਘਰ 'ਚ ਤਿਆਰ ਹੁੰਦੇ ਆ। ਮੱਝ ਸਾਹਮਣੇ ਵੀ ਦੋਸਤੋ ਬੜੀ ਬਾਕਮਾਲ ਦਿਸਦੀ ਹੈ, ਪਰ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇਹ ਝੋਟੀ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਸਿੰਗਾਂ ਤੋਂ, ਮੂੰਹ ਮੱਥੇ ਤੋਂ ਸ਼ੁਰੂ ਹੋ ਜਾਓ ਜੇ, ਪੂਛ ਤੱਕ ਆਉਂਦਿਆਂ ਆਉਂਦਿਆਂ ਤੁਹਾਨੂੰ ਹਰੇਕ ਪੱਖ ਤੋਂ ਸੋਹਣੀ ਲੱਗੂਗੀ ਮੱਝ। ਤੇ ਜਦੋਂ ਤੋਰਾਂਗੇ ਉਦੋਂ ਹਵਾਨਾ ਦੱਸੂਗਾ ਵੀ ਇਹ ਦੁੱਧ ਕਿੰਨਾ ਕੁ ਦੇ ਸਕਦੀ ਹੈ। ਇਹਦੇ ਨਾਲ ਹੀ ਇਸੇ ਮੱਝ ਦਾ ਪਿਛਲੇ ਸੂਏ ਦਾ ਕੱਟਾ ਖੜਾ ਹੈ। ਇਹਦੀ ਡਿਟੇਲ ਆਪਾਂ ਨੂੰ ਮਿਲ ਜਾਣੀ ਹੈ ਕਿਹੜੇ ਸੀਮਨ ਦਾ, ਤੇ ਬਹੁਤ ਸੋਹਣਾ ਬਾਈ ਜੀ ਹੋਰਾਂ ਕੋਲ ਤਿਆਰ ਹੋ ਰਿਹਾ। ਇਹ ਵੀ ਵੇਚ ਦੇਣਾ, ਜੇ ਕੋਈ ਭਰਾ ਪਸੰਦ ਕਰੂਗਾ ਤਾਂ ਉਹ ਤਸੱਲੀ ਆ ਕੇ ਕਰ ਸਕਦਾ, ਖਰੀਦ ਸਕਦੇ ਹੋ ਤੁਸੀਂ ਜਿਹੜੀ ਚੀਜ਼ ਤੁਹਾਨੂੰ ਜਚੂਗੀ। ਆਓ ਡਿਟੇਲ ਪੁੱਛ ਕੇ। ਇੱਥੇ ਵੀ ਸ਼ੁਰੂ 'ਚ ਇੱਕ ਗੱਲ ਐਡ ਕਰਦੇ ਹਾਂ ਵੀ ਰੇਟ ਵੀਡੀਓ ਦੇ ਵਿੱਚ ਨਹੀਂ ਦੱਸਿਆ ਜਾਣਾ, ਰੇਟ ਫੋਨ ਦੇ ਉੱਤੇ ਹੋਊਗਾ। ਜਿਹੜਾ ਭਰਾ ਵੀਡੀਓ ਦੇਖਣੀ ਚਾਹੁੰਦਾ ਇਸ ਪੱਖ ਤੋਂ ਦੇਖਿਓ ਵੀ ਡਿਟੇਲ ਮਿਲ ਜੂਗੀ, ਫੋਨ ਲਾ ਕੇ ਰੇਟ ਤੁਸੀਂ ਪੁੱਛਣਾ ਹੋਊਗਾ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਨਾਮ ਮਨਵੀਰ ਸਿੰਘ ਹੈ ਜੀ।
ਮਨਵੀਰ ਬਾਈ, ਪਹਿਲਾਂ ਤੋਂ ਹੀ ਚੰਗੇ ਪਸ਼ੂਆਂ ਦਾ ਸ਼ੌਂਕ ਤੁਰਿਆ ਆਉਂਦਾ ਫਿਰ ਘਰ ਦੇ ਵਿੱਚ?
ਹਾਂਜੀ, ਪਹਿਲਾਂ ਤੋਂ ਹੀ ਚੰਗਿਆਂ ਦੇ ਸ਼ੌਂਕ ਆ, ਚੰਗੇ ਪਸ਼ੂ ਹੀ ਰੱਖਦੇ ਆ।
ਜਿਹੜੀ ਆਪਾਂ ਉਦੋਂ ਮੱਝ ਵੇਚੀ ਸੀਗੀ, ਮੇਰੇ ਖਿਆਲ ਚ ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਹੋ ਸਕਦੀ ਸ਼ਾਇਦ।
ਹਾਂ, ਉਹ 2.5-3 ਸਾਲ ਹੀ ਹੋ ਗਏ ਉਹਨੂੰ।
2.5-3 ਸਾਲ ਹੀ ਹੋ ਗਏ।
ਉਹ ਵੀ ਜੀਂਦ ਤੋਂ ਆਈ, ਜਿੱਥੋਂ ਉਹ ਮੱਝ ਆਈ ਸੀ ਉੱਥੇ ਉਸੇ ਡੈਰੀ ਚੋਂ ਇਹ ਝੋਟੀ ਆਈ ਹੈ ਜੀ।
ਅੱਛਾ, ਇਹ ਵੀ ਜੀਂਦ ਤੋਂ ਖਰੀਦੀ ਹੈ, ਉਹ ਵੀ ਜੀਂਦ ਤੋਂ ਆਈ ਸੀ।
ਹਾਂ, ਉਹ ਵੀ ਪਹਿਲਾ ਸੂਆ ਆਈ ਸੀ, ਇਹ ਵੀ ਪਹਿਲਾ ਸੂਆ ਹੀ ਆਈ ਆ।
ਅੱਛਾ, ਉਹਦਾ ਦੁੱਧ ਦਾ ਕੀ ਰਿਕਾਰਡ ਸੀ ਭਲਾ?
ਉਹਦਾ ਦੁੱਧ 20 ਪਲੱਸ ਹੀ ਸੀ, ਆਪਾਂ 20 ਪਲੱਸ ਕਹਿ ਕੇ ਦਿੱਤੀ ਸੀ, ਉਹਨੇ ਉੱਥੇ 22 ਕਿਲੋ ਦੁੱਧ ਦਿੱਤਾ ਜਾ ਕੇ।
ਮੇਰੇ ਖਿਆਲ ਚ ਜਿੱਦਣ ਸੂਈ ਸੀ ਆਪਾਂ ਉਦਾਂ ਹੀ ਵੇਚਤੀ ਸੀ ਉਹ ਤਾਂ।
ਹਾਂ, ਉਹ ਸੂੰਦੀ ਦੀ ਵੀਡੀਓ ਬਣੀ ਤੇ ਉਦੋਂ ਹੀ ਪਹਿਲੇ ਫੋਨ ਤੇ ਵਿਕ ਗਈ ਸੀ ਮੱਝ।
ਠੀਕ ਹੈ। ਅੱਛਾ, ਇਹ ਜੀਂਦ ਤੋਂ ਆਈ ਆ ਪਹਿਲੇ ਸੂਏ ਤੇ ਹੁਣ ਇਹ ਸੂਆ ਕਿੰਨਵਾਂ?
ਹੁਣ ਸੂਆ ਤੀਜਾ ਸੂਗੀ ਜੀ।
ਦੁੱਧ ਦਾ ਕੀ ਰਿਕਾਰਡ ਰਿਹਾ?
ਦੁੱਧ ਦੇ ਪਹਿਲੇ ਸੂਏ ਜਦੋਂ ਆਪਾਂ ਲਈ ਉਦੋਂ ਦੋ ਦੰਦ ਕੱਟੀ ਸੀ, 17-18 ਦਿਨਾਂ ਦੀ ਸੂਈ, 15-16 ਕਿਲੋ ਦੁੱਧ ਤੋਲ ਕੇ ਲਈ ਸੀਗੀ ਹਾਂਜੀ।
ਜੀਂਦ ਤੋਂ। ਠੀਕ ਹੈ, ਦੂਜੇ ਸੂਏ 'ਚ ਕਿੰਨਾ ਦੁੱਧ ਦੇਗੀ?
ਦੂਜੇ ਸੂਏ ਆਪਣੇ ਕੋਲੇ 19.5 20 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ, ਉਦੋਂ ਦੰਦਾਂ 'ਚ ਕਿਵੇਂ ਹੋ ਗਈ ਸੀ ਦੂਜੇ?
ਉਦੋਂ 6 ਦੰਦ ਸੀ ਦੂਜੇ ਸੂਏ ਜੀ, ਹੁਣ ਦੰਦ ਪੂਰੇ ਆ।
ਠੀਕ, ਹੁਣ ਪੂਰੇ ਹੈ। ਹੁਣ ਇਹਦਾ ਕਿੰਨਾ ਟਾਈਮ ਬਾਕੀ ਹੈ?
ਹੁਣ ਇਹਦੇ ਦਿਨ ਤਾਂ 1 ਤਰੀਕ ਨੂੰ ਪੂਰੇ ਆ ਇਹਦੀ, 1 ਦਸੰਬਰ 2023 ਨੂੰ ਇਹ ਆਈ ਹੋਈ ਆ।
ਠੀਕ ਹੈ, ਅੱਜ ਤਰੀਕ ਹੈਗੀ ਆ 23।
ਹਾਂਜੀ, ਬਾਕੀ 2-4 ਦਿਨ ਪਹਿਲਾਂ ਪਸ਼ੂ ਜਾਂ ਇੱਧਰ ਉੱਧਰ ਕਰ ਜਾਂਦਾ।
ਯਾਨੀ ਉਹ ਵੈਸੇ ਤਰੀਕ ਦੇ ਮੁਤਾਬਕ ਦੇਖਦੇ ਹਾਂ ਤਾਂ 1 ਤਰੀਕ ਨੂੰ ਦਿਨ ਪੂਰੇ।
ਹਾਂ, 1 ਤਰੀਕ ਨੂੰ ਦਿਨ ਪੂਰੇ। ਧਨੌਲੇ ਮੇਲੇ ਤੋਂ 1 ਤਰੀਕ ਨੂੰ, 2 ਤਰੀਕ ਨੂੰ ਧਨੌਲੇ ਮੇਲੇ ਤੇ ਗਏ ਸੀ, 1 ਤਰੀਕ ਨੂੰ ਇਹਦੇ ਸੀਮਨ ਰਖਵਾ ਕੇ 2 ਨੂੰ ਫੇਰ ਗਏ ਸੀ।
ਠੀਕ ਹੈ। ਅੱਛਾ ਬਾਈ, ਕਿਹੜਾ ਸੀਮਨ ਲੱਗ ਗਿਆ ਇਹਦੇ ਐਤਕੀ?
ਇਹ ਹੁਣ ਧੰਨਾ ਸੋਰਖੀ ਤੋਂ ਗੱਭਣ ਹੈ ਜਿਹੜਾ ਜੈ ਸਿੰਘ ਕੋਲ।
ਅੱਛਾ, ਇਹਦਾ ਆਪਦਾ ਪਤਾ ਵੀ ਇਹ ਕਿਹੜੇ ਸੀਮਨ ਦੀ ਹੈ?
ਨਹੀਂ, ਆਪ ਤਾਂ ਉਹਨਾਂ ਨੇ ਪੰਚਾਇਤੀ ਬੁੱਲ ਦੀ ਕਿਹਾ, ਆਪਾਂ ਹੱਥੀਂ ਟੀਕਾ ਨਹੀਂ ਲਵਾਈ ਕੁਛ, ਐਵੇਂ ਕਹਿ ਦਈਏ ਆਪਾਂ।
ਠੀਕ ਹੈ। ਅੱਛਾ, ਮੈਨੂੰ ਆਪਾਂ ਇਹਨੂੰ ਮੱਝ ਨੂੰ ਤੋਰਾਂਗੇ, ਉਹ ਤੋਂ ਪਹਿਲਾਂ ਥੋੜੀ ਜਾਣਕਾਰੀ, ਜਿਵੇਂ ਤੇਰੀ ਸੰਭਾਲ ਬੜੀ ਚੰਗੀ ਹੈ, ਪਸ਼ੂਆਂ ਨੂੰ ਸੰਭਾਲਦੇ ਕਿਵੇਂ ਹੋ, ਖੁਰਾਕ ਕੀ ਪਾਉਣੇ ਹੋ ਤੁਸੀਂ?
ਖੁਰਾਕ ਤਾਂ ਬਸ ਆਹੀ ਹੈ ਜੀ, ਛੋਲਿਆਂ ਦੀ ਚੂਰੀ ਹੋ ਗਈ, ਮੱਕੀ ਹੋ ਗਈ, ਛਿਲਕਾ ਚੌਕਰ ਤੇ ਖਲ ਵੜੇਵਿਆਂ ਦੀ।
ਭਿਉਂ ਕੇ ਪਾਉਣੇ ਹੋ?
ਹਾਂ, ਭਿਉਂ ਕੇ ਪਾਉਣੀ ਹੈ ਜੀ।
ਤਾਜ਼ੇ ਸੂਏ ਨੂੰ ਤਾਂ ਰਿੰਨ ਕੇ ਪਾਉਂਦੇ ਹੋਵੋਗੇ?
ਹਾਂ, ਤਾਜ਼ੇ ਸੂਏ ਨੂੰ ਨਾਲ ਕਣਕ ਲੇਟੀ ਦਲੀਆ ਜਿਹਾ ਬਣਾ ਕੇ ਉਹ ਵੀ ਪਾਉਣੇ ਆ ਜੀ।
ਅੱਛਾ, ਨਾਲ ਉਹ ਵੀ ਪਾਉਣੇ ਆ।
ਹਾਂਜੀ ਹਾਂਜੀ।
ਠੀਕ ਹੈ, ਖੁੱਲ ਗਏ ਬਾਈ ਝੋਟੀ ਨੂੰ। ਦੋਸਤੋ 20 ਕਿਲੋ, 19-20 ਕਿਲੋ ਦੁੱਧ ਬਾਈ ਕਹਿੰਦਾ ਦੂਜੇ ਸੂਏ 'ਚ ਚੋਇਆ। ਪਹਿਲਾਂ ਨੇ ਦੁੱਧ ਦਿੱਤਾ 15-16 ਕਿਲੋ, ਉਦੋਂ ਦੁੱਧ ਤੋਲ ਕੇ ਲਿਆਂਦਾ ਸੀ, ਦੋ ਦੰਦ ਸੀਗੀ ਝੋਟੀ। 6 ਦੰਦ ਨੇ ਦੂਜੇ ਸੂਏ ਦੁੱਧ ਦਿੱਤਾ ਤੇ ਐਤਕੀ ਸੂਆ ਤੀਜਾ ਹੈ। ਬਣਤਰ ਦੇਖ ਲਓ ਦੋਸਤੋ ਝੋਟੀ ਦੀ, ਬੜੀ ਸੋਹਣੀ ਹੈ ਤੇ ਬਹੁਤ ਸੋਹਣੀ ਸੰਭਾਲੀ ਹੈ। ਹਵਾਨਾ ਦੋਸਤੋ ਤੁਸੀਂ ਦੇਖ ਲਓ, ਸਿੰਗ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਘਰੇਲੂ ਪਸ਼ੂ ਪਾਲਕ ਹੈ ਜਿਹੜੇ ਕਦੇ ਕਦੇ ਜਿਵੇਂ ਪਸ਼ੂ ਕੋਈ ਐਕਸਟਰਾ ਤਿਆਰ ਹੋ ਜੇ ਤਾਂ ਵੇਚਣ ਵਾਲਿਆਂ ਚੋਂ ਹੈ, ਆਏ ਨਹੀਂ ਹੈ ਵੀ ਰੂਟੀਨ 'ਚ ਕੋਈ ਵਪਾਰ ਦਾ ਕੰਮ ਹੈ ਜਾਂ ਇਹਨਾਂ ਕੋਲ ਰੋਜ਼ਾਨਾ ਕੋਈ ਪਸ਼ੂ ਆਉਂਦੇ ਹੋਣਗੇ। ਵੀਰੇ ਥੋੜੀ ਸਿੱਧੀ ਤੋਰਿਓ ਜੇ, ਲੰਬੀ ਤੋਰਨੀ ਆਪਾਂ। ਸੋ ਹਵਾਨਾ ਦੋਸਤੋ ਇਹਦਾ ਤੁਸੀਂ ਦੇਖਦੇ ਰਹੋ, ਆਸ ਹੈ ਵੀ ਤੁਹਾਨੂੰ ਇਹ ਮੱਝ ਬਹੁਤ ਪਸੰਦ ਆਊਗੀ। ਰਕਮ ਤੁਸੀਂ ਲਾਉਣੀ ਹੈ, ਫੋਨ ਕਰਕੇ ਪੁੱਛ ਲਿਓ ਬਾਈ ਹੋਰੀ ਡਿਮਾਂਡ ਕੀ ਰੱਖਦੇ ਆ। ਚੰਗੀ ਕੀਮਤ ਦੀ ਝੋਟੀ ਤੇ ਸੋਹਣੇ ਢਾਂਚੇ ਦੀ ਤੁਹਾਨੂੰ ਦਿਖਾ ਰਹੇ ਆ। ਕਮਾਲ ਆ ਬਾਈ। ਪਸ਼ੂ ਵਾਕਈ ਭਾਵੇਂ 2 ਰੱਖ ਲਓ, 4 ਰੱਖ ਲਓ, ਕੇਅਰ ਜਿਹੜੀ ਉਹ ਇਸੇ ਤਰ੍ਹਾਂ ਹੀ ਕਰਨੀ ਚਾਹੀਦੀ ਜਿੱਦਾਂ ਇਹ ਬਾਈ ਹੋਰੀ ਸੰਭਾਲ ਰਹੇ ਆ। ਨਗ ਭਾਵੇਂ ਗਿਣਤੀ ਘੱਟ ਹੈ ਪਰ ਪਸ਼ੂ ਬਾਕਮਾਲ ਹੀ ਹੁੰਦੇ ਇਹਨਾਂ ਕੋਲ। ਪਹਿਲਾਂ ਵੀ ਵੀਡੀਓ ਬਣਾਈ ਸੀ, ਉਹਦੇ 'ਚ ਵੀ ਇੱਕ ਮੱਝ ਤੁਹਾਨੂੰ ਦਿਖਾਈ ਸੀ, ਜਿਵੇਂ ਮੈਂ ਪਹਿਲਾਂ ਦੱਸ ਹੀ ਹਟਿਆ, ਉਹਦਾ ਜ਼ਿਕਰ ਕੀਤਾ। 22 ਕਿਲੋ ਵਾਂਗੂ ਦੁੱਧ ਉਸ ਮੱਝ ਨੇ ਅੱਗੇ ਜਾ ਕੇ ਦਿੱਤਾ। ਪਹਿਲੇ ਫੋਨ ਤੇ ਵਿਕੀ ਸੀ ਤੇ ਸੂਣ ਦੀਆਂ ਤਿਆਰੀਆਂ ਜੀਆਂ 'ਚ ਅਸੀਂ ਉਹਦੀ ਵੀਡੀਓ ਬਣਾਈ ਸੀ, ਸ਼ਾਇਦ ਸੂਪੀ ਸੀ ਜਾਂ ਮੌਕੇ ਤੇ ਉਹ ਉਦੋਂ ਜਿਹੜਾ ਉਹ ਸੂਣ ਲੱਗੀ ਸੀ। ਥਣ ਦਾ ਸਾਈਜ਼ ਦੋਸਤੋ ਇੱਥੋਂ ਦੇਖ ਲਓ, ਹੱਥੀਂ ਚੁਆਈ ਵਾਲਾ ਬੜਾ ਸੋਹਣਾ ਥਣ ਹੈ। ਮੈਨੂੰ ਲੱਗਦਾ ਇਹਦੇ ਥਣ ਤੋਂ ਵੇਖ ਕੇ ਵੀ ਧਾਰ ਇਹਦੀ ਪੋਲੀ ਹੋਊਗੀ, ਮੁੱਢ ਮੋਟਾ ਪੋਲੀ ਹੈ ਧਾਰ।
ਧਾਰ ਬਿਲਕੁਲ ਪੋਲੀ ਹੈ ਜੀ, ਚੀਚੀ ਵਰਗੀ ਧਾਰ ਆ ਜਮਾ।
ਠੀਕ ਹੈ। ਸੋ ਦੋਸਤੋ ਸਿੰਗ ਵੀ ਤੁਸੀਂ ਦੇਖ ਲਓ, ਬਿਊਟੀ ਦੇਖੋ। ਮਾੜਾ ਜਿਹਾ ਬਾਈ ਇਧਰੋਂ ਫੇਰ ਹੱਕ ਗਏ ਆਪਾਂ।
ਉਧਰੋਂ
ਹਜੇ ਦੋਸਤੋ ਢਿੱਲ ਪਈ ਆ ਹਵਾਨੇ 'ਚ, ਕਿਉਂਕਿ 1 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਦਿਨ ਤਾਂ ਪਸ਼ੂ ਲਗਭਗ ਪੂਰੇ ਕਰ ਜਾਂਦਾ ਹੁੰਦਾ। ਵੈਸੇ ਜੇ ਕਿਸੇ ਭਰਾ ਨੇ ਖਰੀਦ ਲਈ ਤੇ ਧਿਆਨ 'ਚ ਰੱਖ ਲਓ, ਕਈ ਵਾਰ ਗੱਡੀ ਦੇ ਵਿੱਚ ਜਦੋਂ ਜਾਊਗੀ ਚੜ੍ਹ ਕੇ ਤਾਂ ਹਿੱਲਣ ਨਾਲ ਹੋ ਸਕਦਾ ਵੀ ਇੱਕ ਅੱਧਾ ਦਿਨ ਪਹਿਲਾਂ ਪਸ਼ੂ ਸੂਪੇ। ਵੈਸੇ ਹਜੇ ਰੁੱਖ ਹੈ ਨਹੀਂਗਾ, ਕੋਈ ਸੂਣ ਵਾਲਾ ਦਿਸਦਾ ਨਹੀਂ। ਸਿੰਗ ਦਾ ਡਿਜ਼ਾਈਨ ਕੋਈ ਬਣਾਇਆ ਹੋਇਆ ਸਿੰਗ ਨਹੀਂਗਾ, ਨੈਚੁਰਲੀ ਸਿੰਗ ਜਿੱਦਾਂ ਪਸ਼ੂ ਦੇ ਹੁੰਦੇ ਆ ਜਨਮ ਤੋਂ ਉਸੇ ਤਰ੍ਹਾਂ ਦਾ ਸਿੰਗ ਦਿਸਦਾ ਇਹਦਾ। ਸੋ ਸੋਹਣੀ ਬਿਊਟੀ ਹੈ। ਇੱਕ ਗੇੜਾ ਹੋਰ ਬਈ, ਮੈਂ ਨਾ ਇੱਕ ਗੇੜਾ ਹੋਰ ਕਢਾ ਦਈਏ ਇਹਨੂੰ, ਹੋਰ ਥੋੜੀ ਤੋਰਦੇ ਆ। ਦੱਸੋ ਤੁਹਾਨੂੰ ਇੱਕ ਸੋਹਣੀ ਮੱਝ ਦਿਖਾ ਰਹੇ ਆ, ਤਾਂ ਹੱਕ ਬਣਦਾ ਵੀ ਥੋੜੀ ਵੀਡੀਓ ਲੰਬੀ ਲੈ ਜਾਈਏ, ਇਹ ਤੋਂ ਬਾਅਦ ਤੁਹਾਨੂੰ ਇਹਦਾ ਕੱਟਾ ਵੀ ਦਿਖਾਉਣਾ।
ਆ ਜਾ ਪੁੱਤ, ਆ ਜਾਓ ਵੀ ਆ ਜਾਓ।
ਇਸ ਭਰਾ ਨੂੰ ਬੜਾ ਸ਼ੌਂਕ ਹੈ, ਨਾਲ ਇਹਨਾਂ ਦੇ ਫਾਦਰ ਸਾਹਿਬ ਦੀ ਸਪੋਰਟ ਹੈ, ਤਾਂ ਹੀ ਪਸ਼ੂ ਘਰ 'ਚ ਚੰਗੇ ਜਿਹੜੇ ਉਹ ਤਿਆਰ ਹੋ ਰਹੇ ਆ, ਬਾਈ ਹੋਰੀ ਸੰਭਾਲ ਰਹੇ ਆ। ਬਾਈ ਇੱਧਰ ਨੂੰ ਹੀ ਮੋੜ ਲਿਓ ਫੇਰ, ਦੋਨਾਂ ਪਾਸਿਆਂ ਤੋਂ ਹਵਾਨਾ ਨੋਟ ਕਰ ਲਿਓ ਦੋਸਤੋ ਝੋਟੀ ਦਾ। ਸਿੱਧੀ ਕੰਧ ਵੱਲ ਨੂੰ ਲੈ ਜਾਓ ਜੀ, ਇੱਕ ਵਾਰ ਮੋੜ ਲਓ ਬਾਈ। ਸੋ ਇੱਕ ਫੁੱਲ ਬਿਊਟੀ ਵਾਲੀ ਸੋਹਣੇ ਢਾਂਚੇ ਦੀ ਤੁਹਾਨੂੰ ਇਹ ਝੋਟੀ ਦਿਖਾ ਰਿਹਾ, ਜਿਹਨੂੰ ਜੱਚਦੀ ਹੈ ਤਾਂ ਕਾਲ ਕਰੋ। ਇਹ ਤੋਂ ਬਾਅਦ ਤੁਹਾਨੂੰ ਇਸੇ ਮੱਝ ਦਾ ਜਿਹੜਾ ਕੱਟਾ ਪਿਛਲੇ ਸੂਏ ਦਾ ਹੈ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਚੰਗੇ ਬੁੱਲ ਦਾ ਬੱਚਾ ਹੈ, ਮਾਂ ਤੁਸੀਂ ਦੇਖ ਹੀ ਰਹੇ ਹੋ ਤੇ ਪਿਓ ਵਾਲੇ ਪੱਖ ਤੋਂ ਵੀ ਰਿਕਾਰਡ ਕਾਫੀ ਚੰਗਾ ਉਸ ਬੁੱਲ ਦਾ ਹੈ, ਇਸ ਕੱਟੇ ਦਾ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਵਾਨਾ ਪਿੱਛੋਂ ਵੀ ਹੁਣ ਤੁਸੀਂ ਦੇਖੋ ਬਾਈ, ਮਾੜੀ ਜਿਹੀ ਦੀ ਪੂਛ ਫੜ ਲਿਓ। ਸੋ ਇਹ ਰੁੱਖ ਹੈ ਇਹਦੇ ਹਵਾਨੇ ਦਾ ਹੁਣ ਦਾ। ਦੁੱਧ ਹਵਾਨੇ ਤੋਂ ਗਵਾਹੀ ਭਰਨੀ ਹੈ, ਹਵਾਨਾ ਤਿਆਰ ਕਿੰਨਾ ਕੁ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ। ਸੋ ਇਹ ਤੋਂ
ਬਾਕੀ ਪਸ਼ੂ ਬਾਹਲੇ ਤਾਂ ਹੈ ਨਹੀਂ ਸੀ, ਵੇਚਣ ਵਾਲੀ ਚੀਜ਼ ਤਾਂ ਹੈ ਨਹੀਂ ਸੀ, ਇਹ ਵੀ ਲੋੜ ਕਰਕੇ ਹੀ ਵੇਚ ਰਹੇ ਹਾਂ ਅਸੀਂ।
ਚਲੋ ਹੁੰਦਾ ਕਈ ਵਾਰਾਂ ਪਸ਼ੂ ਗਰਜ ਕੱਢਦਾ ਆਪਦੀ। ਖੈਰ ਦੋਸਤੋ, ਇਹ ਨੈਚੁਰਲੀ ਹੈ, ਪਸ਼ੂ ਜਿਹੜਾ ਚੰਗਾ ਸੰਭਾਲਿਆ, ਜੇ ਕਿਤੇ ਲੋੜ ਆ ਤਾਂ ਬੰਦਾ ਸੇਲ ਕਰ ਲੈਂਦਾ। ਬਾਈ ਇਹ ਕੱਟਾ ਉਮਰ ਕਿੰਨੀ ਹੋ ਗਈ ਹੈ?
ਇਹ 1 ਸਾਲ ਦਾ ਹੋ ਗਿਆ ਜੀ, ਪਿਛਲੇ ਸੂਏ ਦਾ ਬੱਚਾ ਹੀ ਹੈ ਇਹਦਾ।
1 ਸਾਲ ਦਾ ਹੋ ਗਿਆ। ਇਹ ਕਿਹੜੇ ਬੁੱਲ ਦਾ ਬੱਚਾ?
ਬਸ 10 ਕੁ ਦਿਨ ਉੱਤੇ ਆ। ਇਹ ABC Berawali ਵਾਲਿਆਂ ਦਾ ਜਿਹੜਾ ਸ਼ੇਰੂ ਬੁੱਲ ਆ, ਉਹਦਾ ਝੋਟਾ ਬੱਚਾ ਜੀ।
ਠੀਕ ਹੈ। ਸੋ ਦੋਸਤੋ
ਇਹ ਆਪਾਂ ਟੀਕਾ ਆਪ ਹੀ ਲਿਆ ਸੀ ਮਨਜਿੰਦਰ ਢਿੱਲੋਂ ਹਰ ਗਿਆ, ਸਪਲਾਈ ਆਉਂਦੀ ਹੈ ਇੱਧਰ।
ਠੀਕ ਹੈ,
ਡਾਕਟਰ ਤੋਂ ਕੰਟੇਨਰ ਲੈ ਕੇ ਆਪ ਹੀ ਪਵਾਏ ਸੀ ਟੀਕੇ ਆਪਾਂ।
ਠੀਕ ਹੈ ਬਾਈ।
ਹਾਂਜੀ,
ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਹੀ ਫੋਨ ਤੇ ਕਰ ਲਾਂਗੇ।
ਠੀਕ ਹੈ, ਤੋਰ ਦਈਏ ਇਹਨੂੰ ਥੋੜਾ।
ਹਾਂਜੀ।
ਸੋ ਦੋਸਤੋ, ਹੈ ਤਾਂ ਚੌੜ ਕਰਦਾ, ਮਸਤੀ ਕਰਦਾ, ਉਮਰ ਛੋਟੀ ਹੈ ਪਰ ਸੰਭਿਆ ਚੰਗਾ।
ਚੌਥਾ।
ਸ਼ੇਰੂ ਬੁੱਲ ਦਾ ਬੱਚਾ ਹੈ, ਸੀਮਨ ABC ਸੀਮਨ ਬੈਂਕ ਵਾਲੇ ਬਾਈ ਮਨਜਿੰਦਰ ਹੋਰੀ, ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਇਸ ਟਾਈਮ ਉਹਨਾਂ ਦੇ ਜ਼ਰੀਏ ਜਿਹੜਾ ਉਹ ABC ਦਾ ਸੀਮਨ ਆਉਂਦਾ, ਤਾਂ ਉਹਨਾਂ ਤੋਂ ਹੀ ਸਟਰਾਸ ਡਾਇਰੈਕਟ ਲਿਆ ਸੀਗਾ ਬਾਈ ਕਹਿੰਦਾ। ਸ਼ੇਰੂ ਦਾ ਬੱਚਾ ਦੱਸੋ, ਬੜਾ ਚੰਗਾ ਬੁੱਲ ਆ ਸ਼ੇਰੂ। ਜਦੋਂ ਮੈਂ ਵੀਡੀਓ ਬਣਾ ਕੇ ਆਇਆ ਸੀ ਤਾਂ ਮੇਰਾ ਉਸ ਵੀਡੀਓ 'ਚੋਂ ਸਭ ਤੋਂ ਫੇਵਰਟ ਬੁੱਲ ਸ਼ੇਰੂ ਸੀ। ਸੋ ਉਸੇ ਦਾ ਬੱਚਾ ਹੈ, ਉਹਦੇ ਵਾਂਗੂ ਹੀ ਲੱਗਦਾ ਵੀ ਪੁੜਿਆਂ ਦੀ ਬਣਾਵਟ ਉੱਤੋਂ ਇੰਨੀ ਕੁ ਚੌੜੀ ਰਹੂਗੀ। ਥੋੜੀ ਇੱਕ ਮਿਸਟੇਕ ਵੀਰ ਤੋਂ ਇਹ ਹੋ ਗਈ ਵੀ ਮੱਝ ਦਾ ਦੁੱਧ ਪਿਛਲੇ ਸੂਏ 'ਚ ਲਾਈਵ ਚਵਾਉਣਾ ਚਾਹੀਦਾ ਸੀ, ਕਿਉਂਕਿ ਕੱਟੇ ਦੀ ਕਦਰ ਫੁੱਲ ਬਣ ਜਾਣੀ ਸੀਗੀ। ਉਹ ਵੈਸੇ ਬਰੀਡ ਚੰਗੀ ਹੈ, ਮਾਂ ਤੁਸੀਂ ਨਾਲ ਦੇਖ ਲਈ ਹੈ, ਜਿਹੜਾ ਭਰਾ ਚੰਗਾ ਸਮਝੇ ਤਾਂ ਕੰਟੈਕਟ ਕਰ ਸਕਦੇ ਹੋ ਤੁਸੀਂ ਇਸ ਕੱਟੇ ਦੇ ਬਾਰੇ ਵੀ। ਸੋ ਦੋਸਤੋ, ਇਹ ਦੋ ਨਗ ਇਸ ਟਾਈਮ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰ ਲਏ ਆ। ਹੁਣ ਤੁਹਾਡੀ ਆਪਣੀ ਸਮਝ ਹੈ, ਤੁਸੀਂ ਆ ਕੇ ਦੇਖ ਲਓ, ਡਿਟੇਲ ਸਾਰੀ ਇਹਨਾਂ ਦੀ ਆਪਾਂ ਜਾਣ ਲਈ ਹੈ ਬਾਈ ਤੋਂ, ਤੁਸੀਂ ਸੁਣ ਲਈ ਹੈ। ਜਿਹੜਾ ਪਸ਼ੂ ਜੱਚਦਾ ਹੈ ਤਸੱਲੀ ਕਰਿਓ ਆ ਕੇ ਤੇ ਦੇਖ ਕੇ ਖਰੀਦ ਲਿਓ। ਧੰਨਵਾਦ।